ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸਾਵਣ ਦੇ ਮਹੀਨੇ ਦੀ। ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਗਿਆਰਾਂ ਜੁਲਾਈ ਤੋਂ ਸਾਵਣ ਦਾ ਮਹੀਨਾ ਜਿਹੜਾ ਹੈ ਸ਼ੁਰੂ ਹੋ ਚੁੱਕਿਆ ਹੈ। ਸਾਵਣ ਦੇ ਮਹੀਨੇ ਦੇ ਵਿੱਚ ਕਿਹੜੀਆਂ ਚੀਜ਼ਾਂ ਸਾਨੂੰ ਕਰਨੀਆਂ ਚਾਹੀਦੀਆਂ ਨੇ? ਸੋ ਆਓ ਪਹਿਲਾਂ ਸਭ ਤੋਂ ਤੁਹਾਨੂੰ ਦੱਸਦੇ ਹਾਂ ਕਿ ਸਾਵਣ ਦੇ ਮਹੀਨੇ ਦੇ ਵਿੱਚ ਪੁਰਾਣੇ ਬਜ਼ੁਰਗ ਜਿਹੜੇ ਹੁੰਦੇ ਸੀ ਕੀ ਕਰਦੇ ਸੀਗੇ। ਪੇਕਿਆਂ ਵੱਲੋਂ ਸੰਧਾਰਾ ਲੈ ਕੇ ਜਾਇਆ ਜਾਂਦਾ ਸੀਗਾ ਆਪਣੀ ਕੁੜੀ ਵਾਸਤੇ, ਜਿੱਦਾਂ ਉਹਦਾ ਵਿਆਹ ਹੁੰਦਾ ਉਹਦੇ ਵੀਰ ਉਸ ਲਈ ਸੰਧਾਰਾ ਲੈ ਕੇ ਜਾਂਦੇ ਹੁੰਦੇ ਸੀ। ਉਸ ਸੰਧਾਰੇ ਦੇ ਵਿੱਚ ਕੀ ਹੁੰਦਾ ਸੀਗਾ, ਜੋ ਪੁਰਾਣੇ ਟਾਈਮ ਦੇ ਵਿੱਚ ਜਦੋਂ ਸੰਧਾਰਾ ਜਾਂਦਾ ਹੁੰਦਾ ਸੀ, ਅੱਜ ਦੇ ਟਾਈਮ ਦੇ ਵਿੱਚ ਸੰਧਾਰਾ ਜਾਂਦਾ ਬਿਸਕੁਟ ਭੁਜੀਏ ਆਹ ਚੀਜ਼ਾਂ ਹੁੰਦੀਆਂ ਨੇ, ਪਰ ਨਹੀਂ, ਜਿਹੜਾ ਪੁਰਾਣੇ ਟਾਈਮ ਦੇ ਵਿੱਚ ਸੰਧਾਰਾ ਜਾਂਦਾ ਸੀਗਾ, ਪੁਰਾਣੇ ਬਜ਼ੁਰਗ ਕੀ ਕਰਦੇ ਸੀਗੇ, ਘਰ ਦੇ ਵਿੱਚ ਖੋਏ ਦੀਆਂ ਪਿੰਨੀਆਂ ਬਣਾਉਂਦੇ ਹੁੰਦੇ ਸੀਗੇ। ਖੋਏ ਦੀਆਂ ਪਿੰਨੀਆਂ ਤੇ ਇੱਕ ਮਾਲਪੂਰੇ ਬਣਦੇ ਹੁੰਦੇ ਸੀਗੇ। ਸੋ ਪੁਰਾਣੇ ਬਜ਼ੁਰਗਾਂ ਵੱਲੋਂ ਤਾਂ ਇਹ ਵੀ ਕਿਹਾ ਜਾਂਦਾ ਆ ਕਿ ਜਿੱਦਾਂ ਹੀ ਸਾਉਣ ਦਾ ਮਹੀਨਾ, ਸਾਵਣ ਦਾ ਮਹੀਨਾ ਸਟਾਰਟ ਹੁੰਦਾ ਆ, ਜਿਹੜੇ ਪਿੱਪਲ ਦੇ ਪੱਤੇ ਹੁੰਦੇ ਆ ਉਹਨਾਂ ਨੂੰ ਨਹੀਂ ਤੋੜਨਾ ਚਾਹੀਦਾ, ਕਿਉਂਕਿ ਪਿੱਪਲ ਦੇ ਪੱਤਿਆਂ ਦੀ ਇਸ ਸਾਵਣ ਦੇ ਮਹੀਨੇ ਦੇ ਵਿੱਚ ਪੂਜਾ ਵੀ ਹੁੰਦੀ ਹੈ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸਾਵਣ ਦੇ ਮਹੀਨੇ ਦੀ। ਸੋ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਦੇ ਹਾਂ ਸਾਵਣ ਦੇ ਮਹੀਨੇ ਦੀਆਂ। ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਗਿਆਰਾਂ ਜੁਲਾਈ ਤੋਂ ਸਾਵਣ ਦਾ ਮਹੀਨਾ ਜਿਹੜਾ ਹੈ ਸ਼ੁਰੂ ਹੋ ਚੁੱਕਿਆ ਹੈ। ਸਾਵਣ ਦੇ ਮਹੀਨੇ ਦੇ ਵਿੱਚ ਕਿਹੜੀਆਂ ਚੀਜ਼ਾਂ ਸਾਨੂੰ ਕਰਨੀਆਂ ਚਾਹੀਦੀਆਂ ਨੇ, ਕਿਹੜੀਆਂ ਚੀਜ਼ਾਂ ਪੁਰਾਣੇ ਜਿਹੜੇ ਬਜ਼ੁਰਗ ਆਪਣੇ ਟਾਈਮ ਦੇ ਵਿੱਚ ਕਰਦੇ ਆਉਂਦੇ ਸੀਗੇ, ਉਹ ਹੁਣ ਵੀ ਚੀਜ਼ਾਂ ਕਿੱਦਾਂ ਲੋਕ ਕਰਦੇ ਆ। ਕਈ ਲੋਕੀ ਉਹਨਾਂ ਚੀਜ਼ਾਂ ਨੂੰ ਲੈ ਕੇ ਜਿਹੜੇ ਭੁੱਲ ਚੁੱਕੇ ਹੈਗੇ ਆ, ਪੁਰਾਣੇ ਸੱਭਿਆਚਾਰ ਨੂੰ ਭੁੱਲ ਚੁੱਕੇ ਆ। ਉਸ ਸੱਭਿਆਚਾਰ ਨੂੰ ਅੱਜ ਤੁਹਾਡੇ ਨਾਲ ਜਾਣੂ ਕਰਵਾਵਾਂਗੇ ਕਿ ਉਹ ਪੁਰਾਣੇ ਜ਼ਮਾਨੇ ਦੇ ਵਿੱਚ ਇਸ ਸੱਭਿਆਚਾਰ ਨੂੰ ਕਿੱਦਾਂ ਅੱਗੇ ਆਪਾਂ ਲੈ ਕੇ ਆ ਸਕਦੇ ਹਾਂ। ਸੋ ਕਿਹੜੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਸਾਵਣ ਦੇ ਮਹੀਨੇ ਦੇ ਵਿੱਚ ਨਹੀਂ ਕੀਤੀਆਂ ਜਾਂਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਆਓ ਪਹਿਲਾਂ ਸਭ ਤੋਂ ਤੁਹਾਨੂੰ ਦੱਸਦੇ ਹਾਂ ਕਿ ਸਾਵਣ ਦੇ ਮਹੀਨੇ ਦੇ ਵਿੱਚ ਪੁਰਾਣੇ ਬਜ਼ੁਰਗ ਜਿਹੜੇ ਹੁੰਦੇ ਸੀ ਕੀ ਕਰਦੇ ਸੀਗੇ। ਸਾਵਣ ਦਾ ਮਹੀਨਾ ਜਿੱਦਾਂ ਹੀ ਸ਼ੁਰੂ ਹੁੰਦਾ ਸੀਗਾ ਤੇ ਕੋਈ ਸੱਜ ਵਿਆਹੀ ਹੁੰਦੀ ਸੀਗੀ, ਜਿੱਦਾਂ ਪੇਕਿਆਂ ਵੱਲੋਂ ਸੰਧਾਰਾ ਲੈ ਕੇ ਜਾਇਆ ਜਾਂਦਾ ਸੀਗਾ ਆਪਣੀ ਕੁੜੀ ਵਾਸਤੇ, ਜਿੱਦਾਂ ਉਹਦਾ ਵਿਆਹ ਹੁੰਦਾ ਉਹਦੇ ਵੀਰ ਉਸ ਲਈ ਸੰਧਾਰਾ ਲੈ ਕੇ ਜਾਂਦੇ ਹੁੰਦੇ ਸੀ। ਉਸ ਸੰਧਾਰੇ ਦੇ ਵਿੱਚ ਕੀ ਹੁੰਦਾ ਸੀਗਾ, ਜੋ ਪੁਰਾਣੇ ਟਾਈਮ ਦੇ ਵਿੱਚ ਜਦੋਂ ਸੰਧਾਰਾ ਜਾਂਦਾ ਹੁੰਦਾ ਸੀ, ਅੱਜ ਦੇ ਟਾਈਮ ਦੇ ਵਿੱਚ ਸੰਧਾਰਾ ਜਾਂਦਾ ਬਿਸਕੁਟ ਭੁਜੀਏ ਆਹ ਚੀਜ਼ਾਂ ਹੁੰਦੀਆਂ ਨੇ, ਪਰ ਨਹੀਂ, ਜਿਹੜਾ ਪੁਰਾਣੇ ਟਾਈਮ ਦੇ ਵਿੱਚ ਸੰਧਾਰਾ ਜਾਂਦਾ ਸੀਗਾ, ਪੁਰਾਣੇ ਬਜ਼ੁਰਗ ਕੀ ਕਰਦੇ ਸੀਗੇ, ਘਰ ਦੇ ਵਿੱਚ ਖੋਏ ਦੀਆਂ ਪਿੰਨੀਆਂ ਬਣਾਉਂਦੇ ਹੁੰਦੇ ਸੀਗੇ। ਖੋਏ ਦੀਆਂ ਪਿੰਨੀਆਂ ਤੇ ਇੱਕ ਮਾਲਪੂਰੇ ਬਣਦੇ ਹੁੰਦੇ ਸੀਗੇ, ਜਿਹੜੇ ਕਿ ਗੁੜ ਜਾਂ ਸ਼ੱਕਰ ਦੇ ਬਣਦੇ ਹੁੰਦੇ ਸੀ। ਉਹ ਸੰਧਾਰੇ ਦੇ ਵਿੱਚ ਲੈ ਕੇ ਜਾਏ ਜਾਂਦੇ ਸੀ ਤੇ ਇੱਕ ਸਟੀਲ ਦਾ ਭਾਂਡਾ ਜਿਹੜਾ ਬੱਚੇ ਲਈ ਆਪਣੇ ਲੈ ਕੇ ਜਾਂਦੇ ਸੀ, ਉਸ ਨੂੰ ਸ਼ੁਭ ਮੰਨਿਆ ਜਾਂਦਾ ਸੀਗਾ ਕਿ ਜਦੋਂ ਪੰਜ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਕਿ ਉਹ ਅਸੀਂ ਸੰਧਾਰੇ ਦੇ ਵਿੱਚ ਲੈ ਕੇ ਜਾਂਦੇ ਆ, ਬੱਚੇ ਦੇ ਸੂਟ, ਉਸ ਦਾ ਮੇਕਅਪ ਦਾ ਸਮਾਨ, ਖੋਏ ਦੀਆਂ ਪਿੰਨੀਆਂ ਜਾਂ ਫਿਰ ਬਿਸਕਿਟ ਲੈ ਕੇ ਜਾਂਦੇ ਸੀਗੇ ਤੇ ਨਾਲ ਇੱਕ ਭਾਂਡਾ ਜ਼ਰੂਰ ਲੈ ਕੇ ਜਾਂਦੇ ਸੀਗੇ। ਇਹ ਜਦੋਂ ਕੁੜੀ ਦਾ ਵਿਆਹ ਹੁੰਦਾ ਹੈ, ਉਸ ਤੋਂ ਬਾਅਦ ਜਿਹੜਾ ਉਸਨੂੰ ਪਹਿਲਾ ਸੰਧਾਰਾ ਦਿੱਤਾ ਜਾਂਦਾ ਆ, ਉਸ ਵਿੱਚ ਪੁਰਾਣੇ ਬਜ਼ੁਰਗ ਇਹ ਸੰਧਾਰਾ ਲੈ ਕੇ ਜਾਂਦੇ ਹੁੰਦੇ ਸੀ। ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕਾਫੀ ਲੋਕ ਇਸ ਚੀਜ਼ ਤੋਂ ਅਣਜਾਣ ਨੇ ਕਿ ਉਹਨਾਂ ਨੂੰ ਨਹੀਂ ਪਤਾ ਹੈਗਾ ਕਿ ਸੰਧਾਰੇ ਦੇ ਵਿੱਚ ਕੀ ਕੀ ਚੀਜ਼ਾਂ ਦਿੱਤੀਆਂ ਜਾਂਦੀਆਂ ਹੈਗੀਆਂ। ਗੱਲ ਕਰੀਏ ਪੁਰਾਣੇ ਜ਼ਮਾਨੇ ਦੇ ਵਿੱਚ ਸਾਵਣ ਦਾ ਮਹੀਨਾ ਜਦੋਂ ਸ਼ੁਰੂ ਹੁੰਦਾ ਸੀਗਾ, ਅੱਜ ਕੱਲ੍ਹ ਬਾਰਿਸ਼ ਸਟਾਰਟ ਹੋ ਜਾਂਦੀ ਹੈ, ਪਰ ਜਦੋਂ ਸਾਉਣ ਦੇ ਮਹੀਨੇ ਦੇ ਵਿੱਚ ਮੀਂਹ ਨਹੀਂ ਆਉਂਦਾ ਹੁੰਦਾ ਸੀ, ਪੁਰਾਣੇ ਬਜ਼ੁਰਗ ਕੀ ਕਰਦੇ ਹੁੰਦੇ ਸੀਗੇ, ਪਿੰਡ ਦੇ ਜਿੰਨੀਆਂ ਵੀ ਪਿੰਡ ਦੇ ਵਿੱਚ ਬਜ਼ੁਰਗ ਔਰਤਾਂ ਹੁੰਦੀਆਂ ਸੀਗੀਆਂ, ਉਹ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਸੀਗੀਆਂ। ਇਕੱਠੀਆਂ ਹੋ ਕੇ ਕੀ ਕਰਦੀਆਂ ਹੁੰਦੀਆਂ ਸੀਗੀਆਂ, ਉਹਨਾਂ ਨੇ ਇੱਕ ਡੱਕਿਆਂ ਦੀ ਗੁੱਡੀ ਬਣਾਉਂਦੇ ਹੁੰਦੇ ਸੀ। ਉਹ ਡੱਕਿਆਂ ਦੀ ਗੁੱਡੀ ਬਣਾ ਕੇ ਉਸਨੂੰ ਅਸਲੀ ਰੂਪ ਧਾਰ ਦੇਣਾ, ਇੱਕ ਔਰਤ ਦਾ ਰੂਪ ਧਾਰਦੇ ਹੁੰਦੇ ਸੀ। ਉਸ ਗੁੱਡੀ ਦੇ ਕੱਪੜੇ ਬਣਾਉਣੇ, ਉਸਦਾ ਮੂੰਹ, ਸਿਰ ਸਭ ਕੁਛ ਬਣਾਉਣਾ, ਧਾਗੇ ਦੇ ਨਾਲ ਉਸਦੇ ਵਾਲ ਬਣਾਉਣੇ। ਉਸ ਤੋਂ ਬਾਅਦ ਉਸਦਾ ਹਾਰ ਸ਼ਿੰਗਾਰ ਕਰਨਾ। ਹਾਰ ਸ਼ਿੰਗਾਰ ਕਰਨ ਤੋਂ ਬਾਅਦ ਉਸ ਗੁੱਡੀ ਨੂੰ ਇੱਦਾਂ ਸਜਾਉਣਾ ਕਿ ਇੱਕ ਸੱਜ ਵਿਆਹੀ ਵਹੁਟੀ ਜਿੱਦਾਂ ਹੁੰਦੀ ਆ, ਉਸ ਨੂੰ ਸੱਜ ਵਿਆਹੀ ਸਜਾ ਕੇ ਉਸਦੇ ਫਿਰ ਸਾਰੇ ਕਾਰਜ ਵਿਹਾਰ ਕਰਨੇ। ਫਿਰ ਉਸਦੇ ਨਾਲ ਹੀ ਇੱਕ ਮਿੱਠਾ ਜਲੇਬੀਆਂ ਹੋ ਗਈਆਂ ਅਤੇ ਮਾਲਪੂਏ ਹੋ ਗਏ, ਇਹ ਬਣਾ ਕੇ ਸਾਰੇ ਪਿੰਡ ਦੀਆਂ ਜਨਾਨੀਆਂ ਉਸ ਨੂੰ ਫੂਕਣ ਜਾਂਦੀਆਂ ਹੁੰਦੀਆਂ ਸੀ। ਸ਼ਾਇਦ ਤੁਹਾਨੂੰ ਵੀ ਲੋਕਾਂ ਨੂੰ ਪਤਾ ਹੋਵੇ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੈਗਾ ਆ ਕਿ ਪੁਰਾਣੇ ਦੇ ਜ਼ਮਾਨੇ ਪੁਰਾਣੇ ਜ਼ਮਾਨੇ ਦੇ ਵਿੱਚ ਜਿਹੜੀਆਂ ਪੁਰਾਣੀਆਂ ਬਜ਼ੁਰਗ ਔਰਤਾਂ ਹੁੰਦੀਆਂ ਸੀਗੀਆਂ, ਉਹਨਾਂ ਨੇ ਪਰਾਂਤ ਸਿਰ 'ਤੇ ਰੱਖ ਕੇ ਪੂਰੇ ਪਿੰਡ ਦੇ ਵਿੱਚੋਂ ਘੁੰਮਦੇ ਹੋਏ ਗੁੱਡੀ ਨੂੰ ਇੱਕ ਅਜਿਹੀ ਥਾਂ 'ਤੇ ਫੂਕ ਕੇ ਆਉਂਦੇ ਸੀ, ਜਿੱਦਾਂ ਕਿ ਕੋਈ ਖੁੱਲ੍ਹੇ ਖੇਤ ਹੋਣ ਜਾਂ ਫਿਰ ਕੋਈ ਗਰਾਊਂਡ ਹੋਵੇ, ਉੱਥੇ ਜਾ ਕੇ ਨਾਲੇ ਤੇ ਉਹਨਾਂ ਨੇ ਰੋਣਾ ਕਿ ਜਿੱਦਾਂ ਕੋਈ ਅਸਲੀ ਬੰਦਾ ਮਰਦਾ ਹੁੰਦਾ ਆ, ਉੱਦਾਂ ਹੀ ਉਹਨਾਂ ਨੇ ਗੁੱਡੀ ਨੂੰ ਫੂਕ ਕੇ ਆਉਣਾ। ਆ ਕੇ ਫਿਰ ਉਹ ਕੀ ਕਰਦੀਆਂ ਹੁੰਦੀਆਂ ਸੀਗੀਆਂ, ਉਹਨਾਂ ਨੇ ਆ ਕੇ ਗਿੱਧਾ ਪਾਉਣਾ ਵੀ ਹਾਂ ਅਸੀਂ ਮੀਂਹ ਆ ਜਾਵੇ ਰੱਬਾ, ਸਾਨੂੰ ਮੀਂਹ ਦੀ ਮੰਗ ਕਰਦੀਆਂ ਹੁੰਦੀਆਂ ਸੀਗੀਆਂ। ਸੋ ਆ ਕੇ ਉਹਨਾਂ ਨੇ ਗਿੱਧਾ ਵਗੈਰਾ ਪਾ ਕੇ ਫਿਰ ਉਸ ਚੀਜ਼ ਨੂੰ ਖੁਸ਼ੀ-ਖੁਸ਼ੀ ਉਸ ਚੀਜ਼ ਨੂੰ ਮਨਾਉਂਦੇ ਸੀਗੇ। ਅਤੇ ਹੁਣ ਗੱਲ ਕਰਦੇ ਹਾਂ ਉਸ ਚੀਜ਼ ਤੋਂ ਬਾਅਦ ਸਾਵਣ ਦੇ ਮਹੀਨੇ ਦੇ ਵਿੱਚ ਜਿਹੜਾ ਤੀਜ ਦਾ ਤਿਉਹਾਰ ਮਨਾਇਆ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ ਤੀਜ ਦਾ ਤਿਉਹਾਰ ਸਾਵਣ ਤੋਂ ਕੁਝ ਕੁ ਦਿਨਾਂ ਬਾਅਦ ਹੀ ਸਟਾਰਟ ਹੋ ਜਾਂਦਾ ਹੈ। ਤੀਜ ਦੇ ਤਿਉਹਾਰ ਦੇ ਵਿੱਚ ਕੀ ਕਰਦੇ ਹੁੰਦੇ ਆ, ਪਿੰਡ ਦੀਆਂ ਕੁੜੀਆਂ ਇਕੱਠੀਆਂ ਹੋ ਜਾਂਦੀਆਂ ਵਾ। ਮੰਨਿਆ ਜਾਂਦਾ ਹੈ ਕਿ ਸਾਵਣ ਦੇ ਮਹੀਨੇ ਦੇ ਵਿੱਚ ਵਿਆਹੀਆਂ ਕੁੜੀਆਂ ਸਹੁਰਿਆਂ ਤੋਂ ਪੇਕੇ ਆ ਕੇ ਰਹਿਣ ਆਉਂਦੀਆਂ ਨੇ। ਪੇਕੇ ਆ ਕੇ ਉਹ ਤੀਜ ਦੇ ਤਿਉਹਾਰ ਮਨਾਉਂਦੀਆਂ। ਪਿੰਡ ਦੀਆਂ ਕੁੜੀਆਂ ਇਕੱਠੀਆਂ ਹੋ ਕੇ ਪੀ ਪੀਂਘਾਂ ਪਾਉਂਦੀਆਂ ਨੇ, ਕਿੱਕਲੀ ਪਾਉਂਦੀਆਂ ਨੇ। ਸੋ ਅੱਜ ਕੱਲ੍ਹ ਇਹ ਚੀਜ਼ ਬਹੁਤ ਘੱਟ ਚੁੱਕੀ ਹੈ। ਅੱਜ ਕੱਲ੍ਹ ਕੀ ਹੁੰਦਾ ਆ, ਰੈਸਟੋਰੈਂਟ ਬੁੱਕ ਹੁੰਦੇ ਆ, ਉੱਥੇ ਡੀ ਜੇ ਵਗੈਰਾ ਲਗਾ ਕੇ ਡਾਂਸ ਕੀਤਾ ਜਾਂਦਾ। ਇਹ ਚੀਜ਼ਾਂ ਪਹਿਲਾਂ ਨਹੀਂ ਹੁੰਦੀਆਂ ਸੀਗੀਆਂ। ਤੁਹਾਨੂੰ ਦੱਸ ਦਈਏ ਕਿ ਪਹਿਲੇ ਦੇ ਜ਼ਮਾਨੇ ਦੇ ਵਿੱਚ ਜਿੱਦਾਂ ਕੋਈ ਸਰਕਾਰੀ ਸਕੂਲ ਹੋ ਗਿਆ, ਜਿੱਥੇ ਕਿ ਪਿੱਪਲ ਦੇ ਬਰੋਟੇ ਜਿੱਥੇ ਮੋਟੇ-ਮੋਟੇ ਪਿੱਪਲ ਦੇ ਬਰੋਟਿਆਂ ਦੇ ਟਾਹਣੇ ਹੁੰਦੇ ਸੀ, ਉੱਥੇ ਮੋਟੇ ਰੱਸਿਆਂ ਦੇ ਨਾਲ ਪੀਂਘਾਂ ਪਾਈਆਂ ਜਾਂਦੀਆਂ ਹੁੰਦੀਆਂ ਸੀ। ਪਿੰਡ ਦੇ ਵਿੱਚ ਤਿੰਨ ਦਿਨ ਤੀਜ ਦਾ ਤਿਉਹਾਰ ਚੱਲਦਾ ਹੁੰਦਾ ਸੀਗਾ ਔਰ ਤੀਜ ਦੇ ਤਿਉਹਾਰ ਦੇ ਵਿੱਚ ਤਿੰਨੋਂ ਦਿਨ ਉਹਨਾਂ ਨੇ ਅਲੱਗ-ਅਲੱਗ ਆਪਣੇ ਕਾਰਜ ਵਿਹਾਰ ਕਰਦੀਆਂ ਹੁੰਦੀਆਂ ਸੀਗੀਆਂ। ਉਹ ਪਿੱਪਲ ਦੇ ਵਿੱਚ ਜਦੋਂ ਤੀਸਰਾ ਦਿਨ ਆਉਂਦਾ ਸੀਗਾ, ਉਹਨਾਂ ਨੇ ਦੋ ਦਿਨ ਤਾਂ ਆ ਕੇ ਆਪਣਾ ਗਿੱਧਾ ਪਾਉਣਾ, ਸਭ ਕੁਝ ਕਰਦੀਆਂ ਸੀ, ਬਟ ਜਦੋਂ ਤੀਸਰਾ ਦਿਨ ਆਉਂਦਾ ਆ ਤੀਜ ਦਾ ਲਾਸਟ ਦਿਨ ਵਾਲੇ ਕੀ ਦਿਨ ਕੀ ਕਰਦੀਆਂ ਸੀ, ਇੱਕ ਕੁੜੀ ਨੂੰ ਮੁੰਡਾ ਬਣਾ ਦਿੱਤਾ ਜਾਂਦਾ ਸੀ ਤੇ ਇੱਕ ਕੁੜੀ ਦੁਲਹਨ ਬਣਦੀ ਸੀ, ਉਹਨਾਂ ਦਾ ਵਿਆਹ ਕਰਦੇ ਹੁੰਦੇ ਸੀ। ਉਸ ਚੀਜ਼ ਨੂੰ ਲੈ ਕੇ ਮੰਨਿਆ ਜਾਂਦਾ ਆ ਕਿ ਜਿਸ ਦਿਨ ਤੀਸਰਾ ਦਿਨ ਆਉਂਦਾ ਆ, ਉਸ ਦਿਨ ਜਿਹੜੀ ਵੀ ਕੁੜੀ ਦਾ ਵਿਆਹ ਕੀਤਾ ਜਾਂਦਾ ਸੀ, ਆਉਣ ਵਾਲੇ ਸਾਲ ਦੇ ਵਿੱਚ ਉਸ ਕੁੜੀ ਦਾ ਵਿਆਹ ਹੋ ਜਾਂਦਾ ਸੀਗਾ। ਤੇ ਤੀਸਰੇ ਦਿਨ ਜਦੋਂ ਵਿਆਹ ਹੋ ਜਾਂਦਾ ਸੀਗਾ ਤੇ ਮੰਨਿਆ ਜਾਂਦਾ ਸੀ ਕਿ ਉਸ ਕੁੜੀ ਦਾ ਆਉਣ ਵਾਲੇ ਸਾਲ ਦੇ ਵਿੱਚ ਹੀ ਵਿਆਹ ਹੋ ਜਾਂਦਾ ਆ। ਸੋ ਇਸ ਚੀਜ਼ ਨੂੰ ਬੱਲੋ ਆਖਿਆ ਜਾਂਦਾ ਆ। ਸੋ ਲੋਕੀ ਇਸ ਚੀਜ਼ ਨੂੰ ਬੱਲੋ ਆਖ ਕੇ ਕਹਿੰਦੇ ਸੀ ਕਿ ਅਸੀਂ ਤੀਜੇ ਦਿਨ ਬੱਲੋ ਪਾਣੀ ਹੈ। ਇਸ ਬੱਲੋ ਦੀ ਸਭ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ ਸੀਗਾ। ਇਸ ਬੱਲੋ ਦਾ ਸਭ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ ਸੀਗਾ ਕਿ ਕਦੋਂ ਤੀਸਰਾ ਦਿਨ ਆਏਗਾ, ਕਦੋਂ ਪਿੰਡ ਦੇ ਵਿੱਚ ਬੱਲੋ ਪਏਗੀ। ਕਿਉਂ ਇੰਤਜ਼ਾਰ ਰਹਿੰਦਾ ਸੀਗਾ? ਕਿਉਂਕਿ ਇੱਕ ਤਾਂ ਉਹਨਾਂ ਨੂੰ ਵਿਆਹ ਵੇਖਣ ਲਈ ਮਿਲਦਾ ਸੀ। ਇਹ ਜਿਹੜਾ ਵਿਆਹ ਆ, ਪਿੰਡ ਦੇ ਵਿੱਚ ਪਿੱਪਲ ਦੇ ਹੇਠ ਉਸਦੇ ਆਲੇ ਦੁਆਲੇ ਫੇਰੇ ਜਾਂ ਲਾਵਾਂ ਲੈ ਕੇ ਕੀਤਾ ਜਾਂਦਾ ਸੀਗਾ ਤੇ ਇਸ ਦੇ ਵਿੱਚ ਕੁੜੀਆਂ ਨੂੰ ਇਸ ਕਰਕੇ ਇਸ ਦਾ ਇੰਤਜ਼ਾਰ ਰਹਿੰਦਾ ਸੀ ਕਿ ਜਿਹੜਾ ਤੀਜ ਦਾ ਤਿਉਹਾਰ ਮਨਾਇਆ ਜਾਂਦਾ ਆ, ਕੁੜੀਆਂ ਨੂੰ ਵੰਨ ਸਵੰਨੀਆਂ ਹੱਥਾਂ ਦੇ ਵਿੱਚ ਚੂੜੀਆਂ ਪਾਉਣ ਨੂੰ ਮਿਲਦੀਆਂ ਸੀਗੀਆਂ, ਵੰਨ ਹਰ ਇੱਕ ਕੁੜੀ ਦੇ ਹੱਥ ਤੇ ਮਹਿੰਦੀ ਲੱਗੀ ਹੋਈ ਦਿਖਦੀ ਸੀਗੀ। ਸੋ ਇਹ ਸਾਉਣ ਦਾ ਮਹੀਨਾ ਜਿਹੜਾ ਹੁੰਦਾ ਆ, ਇਸ ਮਹੀਨੇ ਦੇ ਵਿੱਚ ਹਰੀਆਂ ਤੇ ਲਾਲ ਚੂੜੀਆਂ ਪਾਉਣੀਆਂ ਬਹੁਤ ਹੀ ਸ਼ੁਭ ਮੰਨੀਆਂ ਜਾਂਦੀਆਂ ਹੈਗੀਆਂ ਨੇ। ਤੇ ਤੁਹਾਡੇ ਨਾਲ ਗੱਲ ਕਰਦੇ ਹਾਂ ਕਿ ਹੁਣ ਸਾਉਣ ਦੇ ਮਹੀਨੇ ਦੇ ਵਿੱਚ ਕਿਹੜੀਆਂ ਚੀਜ਼ਾਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ ਹੈਗੀਆਂ। ਪਜਾ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਆ, ਉਹਨਾਂ ਵੱਲੋਂ ਆਖਿਆ ਜਾਂਦਾ ਸੀਗਾ ਕਿ ਪੁਰਾਣੇ ਬਜ਼ੁਰਗਾਂ ਵੱਲੋਂ ਆਖਿਆ ਜਾਂਦਾ ਸੀ ਕਿ ਸਾਉਣ ਦੇ ਮਹੀਨੇ ਦੇ ਵਿੱਚ ਸਾਨੂੰ ਮੰਜੇ ਦੀ ਬੁਣਾਈ ਨਹੀਂ ਕਰਨੀ ਚਾਹੀਦੀ। ਜਿਹੜਾ ਮੰਜਾ ਲੋਕੀ ਬੁਣਦੇ ਆ, ਸਾਉਣ ਦੇ ਮਹੀਨੇ ਦੇ ਵਿੱਚ ਸਾਨੂੰ ਮੰਜਾ ਨਹੀਂ ਬੁਣਨਾ ਚਾਹੀਦਾ ਹੈਗਾ। ਜਾਂ ਕਾਫੀ ਲੋਕੀ ਹੁੰਦੇ ਆ ਕਿ ਜਿਹੜੇ ਮੰਜੇ ਘਰ ਦੇ ਵਿੱਚ ਪਏ ਹੁੰਦੇ ਆ, ਕਹਿੰਦੇ ਆ ਕਿ ਅਸੀਂ ਇਹਨਾਂ ਦੇ ਵਿੱਚ ਨਵਾਰ ਬਣਾ ਲਈਏ, ਇਸ ਦੇ ਵਿੱਚ ਦੌਣ ਪਵਾ ਲਈਏ, ਬਟ ਜਦੋਂ ਸਾਉਣ ਦਾ ਮਹੀਨਾ ਆਉਂਦਾ ਹੈ, ਉਸ ਮਹੀਨੇ ਦੇ ਵਿੱਚ ਸਾਨੂੰ ਮੰਜੇ ਨਹੀਂ ਬਣਵਾਉਣੇ ਚਾਹੀਦੇ। ਤੇ ਪੁਰਾਣੇ ਬਜ਼ੁਰਗਾਂ ਵੱਲੋਂ ਇਹ ਵੀ ਗੱਲ ਆਖੀ ਜਾਂਦੀ ਸੀਗੀ ਕਿ ਜਦੋਂ ਸਾਉਣ ਦਾ ਮਹੀਨਾ ਆਉਂਦਾ ਆ, ਸਾਉਣ ਦੇ ਮਹੀਨੇ ਦੇ ਵਿੱਚ ਸਾਨੂੰ ਕੜ੍ਹੀ ਨਹੀਂ ਬਣਾਉਣੀ ਚਾਹੀਦੀ। ਕਾਫੀ ਲੋਕ ਕੜ੍ਹੀ ਦੇ ਸ਼ੌਕੀਨ ਹੁੰਦੇ ਆ, ਬਟ ਪਤਾ ਨਹੀਂ ਪੁਰਾਣੇ ਜ਼ਮਾਨੇ ਦੇ ਵਿੱਚ ਜਿਹੜੇ ਬਜ਼ੁਰਗ ਹੁੰਦੇ ਸੀ, ਉਹਨਾਂ ਵੱਲੋਂ ਆਖਿਆ ਹੀ ਜਾਂਦਾ ਸੀ ਕੜ੍ਹੀ ਸਾਨੂੰ ਸਾਉਣ ਦੇ ਮਹੀਨੇ ਦੇ ਵਿੱਚ ਨਹੀਂ ਬਣਾਉਣੀ ਚਾਹੀਦੀ। ਤੋਂ ਕਾਫੀ ਪੁਰਾਣੇ ਬਜ਼ੁਰਗ ਇਸ ਵੀਡੀਓ ਨੂੰ ਦੇਖਦੇ ਹੋਣਗੇ, ਜੇ ਉਹਨਾਂ ਨੂੰ ਪਤਾ ਹੈ ਕੜ੍ਹੀ ਕਿਉਂ ਨਹੀਂ ਬਣਾਉਣੀ ਚਾਹੀਦੀ, ਕਿਉਂ ਨਹੀਂ ਬਣਾਉਣੀ ਚਾਹੀਦੀ, ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿ ਜਿਹੜੇ ਲੋਕ ਇਸ ਵੀਡੀਓ ਨੂੰ ਦੇਖ ਰਹੇ ਉਹਨਾਂ ਨੂੰ ਵੀ ਪਤਾ ਲੱਗ ਜਾਵੇ ਇਸ ਚੀਜ਼ ਦਾ। ਸੋ ਪੁਰਾਣੇ ਬਜ਼ੁਰਗਾਂ ਵੱਲੋਂ ਤਾਂ ਇਹ ਵੀ ਕਿਹਾ ਜਾਂਦਾ ਆ ਕਿ ਜਿੱਦਾਂ ਹੀ ਸੌਣ ਦਾ ਮਹੀਨਾ, ਸਾਵਣ ਦਾ ਮਹੀਨਾ ਸਟਾਰਟ ਹੁੰਦਾ ਆ, ਜਿਹੜੇ ਪਿੱਪਲ ਦੇ ਪੱਤੇ ਹੁੰਦੇ ਆ ਉਹਨਾਂ ਨੂੰ ਨਹੀਂ ਤੋੜਨਾ ਚਾਹੀਦਾ, ਕਿਉਂਕਿ ਪਿੱਪਲ ਦੇ ਪੱਤਿਆਂ ਦੀ ਇਸ ਸਾਵਣ ਦੇ ਮਹੀਨੇ ਦੇ ਵਿੱਚ ਪੂਜਾ ਵੀ ਹੁੰਦੀ ਹੈ। ਦੋ ਚਾਰ ਤੁਹਾਡੇ ਲਈ ਸਵਾਲ ਵੀ ਲੈ ਕੇ ਆਈ ਹਾਂ ਮੈਂ। ਅਗਰ ਤੁਸੀਂ ਸਹੀ ਜਵਾਬ ਦਿੰਦੇ ਹੋ, ਤੁਹਾਨੂੰ ਮੌਕਾ ਮਿਲੇਗਾ ਸਿਟੀ ਹੈਡਲਾਈਨ ਚੈਨਲ ਦੇ ਵਿੱਚ ਆ ਕੇ ਇੰਟਰਵਿਊ ਦੇਣ ਦਾ। ਅਗਰ ਤੁਸੀਂ ਆਪਣੀ ਕੋਈ ਸਟੋਰੀ ਲੈ ਕੇ ਸਾਡੇ ਚੈਨਲ ਤੇ ਥਰੂ ਜੁੜਨਾ ਚਾਹੁੰਦੇ ਹੋ ਲੋਕਾਂ ਦੇ ਨਾਲ, ਤੁਹਾਨੂੰ ਇਹ ਸਵਾਲਾਂ ਦੇ ਜਵਾਬ ਦੇ ਕੇ ਤੁਸੀਂ ਸਾਡੇ ਚੈਨਲ ਦੇ ਵਿੱਚ ਐਂਟਰੀ ਕਰ ਸਕਦੇ ਹੋ। ਪਹਿਲਾ ਸਵਾਲ ਸਾਡਾ ਹੈਗਾ ਆ, ਵਿਆਹ ਦੇ ਵਿੱਚ ਛੱਜ ਕਿਉਂ ਭੰਨਿਆ ਜਾਂਦਾ ਆ? ਕਾਫੀ ਲੋਕਾਂ ਨੂੰ ਪਤਾ ਹੋਏਗਾ ਵਿਆਹ ਦੇ ਵਿੱਚ ਜਾਗੋ ਦੇ ਟਾਈਮ ਛੱਜ ਭੰਨਿਆ ਜਾਂਦਾ ਹੈ। ਉਸ ਛੱਜ ਨੂੰ ਭੰਨਣ ਦਾ ਕੀ ਕਾਰਨ ਹੈ, ਤੁਸੀਂ ਦੱਸ ਸਕਦੇ ਹੋ ਜਿਨ੍ਹਾਂ ਨੂੰ ਪਤਾ ਹੈਗਾ ਹੈ ਕਿ ਵਿਆਹ ਦੇ ਵਿੱਚ ਛੱਜ ਕਿਉਂ ਭੰਨਿਆ ਜਾਂਦਾ ਹੈ। ਦੂਸਰਾ ਸਾਡਾ ਸਵਾਲ ਤੁਹਾਡੇ ਲਈ ਹੈਗਾ ਆ ਕਿ ਬਬੀਹਾ ਕਿਸ ਚੀਜ਼ ਨੂੰ ਆਖਿਆ ਜਾਂਦਾ ਹੈ? ਜਿਹੜਾ ਬਬੀਹਾ ਹੁੰਦਾ ਆ ਵਿਆਹਾਂ ਦੇ ਵਿੱਚ, ਬਹੁਤ ਤੁਸੀਂ ਸੁਣਿਆ ਹੈਗਾ, ਬਬੀਹੇ ਬਾਰੇ ਸੁਣਿਆ ਹੋਊਗਾ, ਬਬੀਹਾ ਆਖ ਕਿਸ ਚੀਜ਼ ਨੂੰ ਦਿੰਦੇ ਆ, ਇਹ ਤੁਸੀਂ ਜ਼ਰੂਰ ਸਾਨੂੰ ਦੱਸਣਾ ਹੈਗਾ। ਸੋ ਤੁਸੀਂ ਦੇਖ ਰਹੇ ਸੀ ਸਿਟੀ ਹੈਡਲਾਈਨ ਨਿਊਜ਼ ਚੈਨਲ ਤੇ ਮੈਂ ਮਨਦੀਪ ਕੌਰ, ਕੈਮਰਾ ਪਰਸਨ ਵਿਪਨ ਦੇ ਨਾਲ।